ਟਰੈਕਟਰ ਭੰਨੇ ਤੋੜੇ ਆ, ਸਾਡਾ ਸਮਾਨ ਚੁੱਕ ਕੇ ਲੈ ਗਏ, ਪਾਣੀ ਵਾਲੀਆਂ ਟੈਂਕੀਆਂ ਵਿੱਚ ਦਵਾਈ ਪਾ ਕੇ ਗਏ ਆ, ਮੈਡੀਕਲ ਦਾ ਸਮਾਨ ਚੁੱਕ ਕੇ ਲੈ ਕੇ ਗਏ ਨੇ। ਜਿਵੇਂ ਸਾਡੇ ਵਾਲੇ ਪਾਸੋਂ ਬੰਦੇ ਚੱਕ ਕੇ, ਕੁੱਟ ਕੇ, ਮਾਰ ਕੇ ਫਿਰ ਸਾਡੇ ਖੇਤਾਂ 'ਚ ਸੁੱਟ ਕੇ ਗਏ। ਔਰ ਜਿਵੇਂ ਉੱਥੇ 100 ਦੇ ਕਰੀਬ ਇੰਜਰਡ ਹੋਏ ਆ, ਇੱਧਰ 13 ਇੰਜਰਡ ਹੋਏ ਸੀਗੇ 21 ਦੇ ਵਿੱਚ। ਤੋਂ ਜਿਹੜੀ ਉਹ ਕਾਰਵਾਈ ਕੀਤੀ ਆ, ਉਹਦੇ 'ਚ Punjab ਸਰਕਾਰ ਉੱਤੇ ਪਰਚਾ ਦਰਜ ਕਰੇ, ਕਾਲੇ ਝੰਡੇ ਲਾਏ ਜਾਣ ਔਰ ਇਹ ਤੋਂ ਬਾਅਦ ਹਰ ਵਹੀਕਲ ਤੇ ਕਾਲਾ ਝੰਡਾ ਲਾਇਆ ਜਾਵੇ ਔਰ ਇਸ ਤਰੀਕੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ।
21 ਫਰਵਰੀ ਨੂੰ Khanauri border ਤੇ ਕਿਸਾਨਾਂ ਨਾਲ ਤਸ਼ੱਦਦ ਹੋਇਆ। ਇਹ ਗੰਭੀਰ ਇਲਜ਼ਾਮ ਹਰਿਆਣਾ ਪੁਲਿਸ ਤੇ ਨੇ, ਸੁਰੱਖਿਆ ਬਲਾਂ ਤੇ ਨੇ। ਕਿਸਾਨ ਲੀਡਰਾਂ ਨੇ ਇਲਜ਼ਾਮ ਲਗਾਇਆ ਕਿ ਨਾ ਸਿਰਫ ਕਿਸਾਨਾਂ ਨੂੰ ਕੁੱਟਿਆ ਬਲਕਿ ਬੋਰੀਆਂ ਦੇ ਵਿੱਚ ਪਾ ਕੇ ਦੂਰ ਖੇਤਾਂ ਦੇ ਵਿੱਚ ਸੁੱਟ ਦਿੱਤਾ ਗਿਆ। ਕੁਝ ਦਾ ਹਰਿਆਣਾ ਦੇ ਹਸਪਤਾਲਾਂ ਦੇ ਵਿੱਚ ਇਲਾਜ ਵੀ ਚੱਲ ਰਿਹਾ ਹੈ। ਕਿਸਾਨ ਲਾਪਤਾ ਨੇ, ਇਹ ਗੰਭੀਰ ਇਲਜ਼ਾਮ ਕਿਸਾਨ ਲੀਡਰਾਂ ਦੇ ਵੱਲੋਂ ਲਾਏ ਗਏ ਨੇ। ਹਰਿਆਣਾ ਪੁਲਿਸ ਤੇ ਅਰਧ ਸੈਨਿਕ ਬਲਾਂ ਵੱਲੋਂ Punjab ਦੀ ਹੱਦ ਦੇ ਅੰਦਰ ਆ ਕੇ ਜ਼ੁਲਮ ਢਾਇਆ ਗਿਆ, ਇਹ ਇਲਜ਼ਾਮ ਲੱਗ ਰਹੇ ਨੇ। ਵਾਹਨਾਂ ਦੀ ਭੰਨ-ਤੋੜ ਕੀਤੀ ਗਈ ਹੈ, ਪੀਣ ਵਾਲੇ ਪਾਣੀ ਦੀਆਂ ਟੈਂਕੀਆਂ ਦੇ ਵਿੱਚ ਦਵਾਈ ਮਿਲਾਈ ਗਈ ਹੈ, ਮੈਡੀਕਲ ਸਮਾਨ ਵੀ ਲੁੱਟਿਆ ਗਿਆ ਹੈ, ਕਿਸਾਨਾਂ ਨੂੰ ਕੁੱਟ-ਕੁੱਟ ਕੇ ਖੇਤਾਂ ਦੇ ਵਿੱਚ ਸੁੱਟਿਆ ਗਿਆ ਹੈ। ਇਹ ਦਾਅਵਾ ਕਿਸਾਨ ਲੀਡਰ Sarwan singh pander ਨੇ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਆਪਣੇ ਘਰਾਂ ਤੇ ਵਾਹਨਾਂ ਤੇ ਕਾਲੇ ਝੰਡੇ ਲਾਉਣ ਦੀ ਅਪੀਲ ਕੀਤੀ ਹੈ।
ਟਰੈਕਟਰ ਭੰਨੇ ਤੋੜੇ ਆ, ਸਾਡਾ ਸਮਾਨ ਚੁੱਕ ਕੇ ਲੈ ਗਏ, ਪਾਣੀ ਵਾਲੀਆਂ ਟੈਂਕੀਆਂ ਵਿੱਚ ਦਵਾਈ ਪਾ ਕੇ ਗਏ ਆ, ਮੈਡੀਕਲ ਦਾ ਸਮਾਨ ਚੁੱਕ ਕੇ ਲੈ ਕੇ ਗਏ ਨੇ। ਜਿਵੇਂ ਸਾਡੇ ਵਾਲੇ ਪਾਸੋਂ ਬੰਦੇ ਚੱਕ ਕੇ, ਕੁੱਟ ਕੇ, ਮਾਰ ਕੇ ਫਿਰ ਸਾਡੇ ਖੇਤਾਂ 'ਚ ਸੁੱਟ ਕੇ ਗਏ। ਇੱਕ ਮੁੰਡਾ ਜਿਹੜਾ ਸੀ ਚੁੱਕ ਕੇ ਮਿਸਿੰਗ ਸੀ, ਉਹ ਪੀਜੀਆਈ ਰੋਹਤਕ ਵਿੱਚ ਹੁਣ ਪਤਾ ਲੱਗਾ ਪਾਇਆ ਗਿਆ ਵਾ। ਔਰ ਜਿਵੇਂ ਉੱਥੇ 100 ਦੇ ਕਰੀਬ ਇੰਜਰਡ ਹੋਏ ਆ, ਇੱਧਰ 13 ਇੰਜਰਡ ਹੋਏ ਸੀਗੇ 21 ਦੇ ਵਿੱਚ। ਤੋਂ ਜਿਹੜੀ ਉਹ ਕਾਰਵਾਈ ਕੀਤੀ ਆ, ਉਹਦੇ 'ਚ Punjab ਸਰਕਾਰ ਉੱਤੇ ਪਰਚਾ ਦਰਜ ਕਰੇ ਇਹ ਗੱਲਾਂ ਨੂੰ ਲੈ ਕੇ। ਤੋਂ ਜੋ ਕੁਝ ਸਾਡੇ ਨਾਲ ਹੋਇਆ ਸੀਗਾ, ਉਹਦੇ ਲਈ ਅਸੀਂ ਪੂਰੇ ਦੇਸ਼ ਦੇ ਵਿੱਚ ਅਪੀਲ ਕੀਤੀ ਸਾਰਿਆਂ ਨੂੰ ਵੀ ਸਾਰੇ ਘਰਾਂ ਦੇ ਵਿੱਚ ਕਾਲੇ ਝੰਡੇ ਲਾਏ ਜਾਣ ਔਰ ਇਹ ਤੋਂ ਬਾਅਦ ਹਰ ਵਹੀਕਲ ਤੇ ਕਾਲਾ ਝੰਡਾ ਲਾਇਆ ਜਾਵੇ ਔਰ ਇਸ ਤਰੀਕੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣ।
ਦਰਅਸਲ Khanauri border ਤੇ ਨੌਜਵਾਨ ਕਿਸਾਨ ਸ਼ੁਭਕਰਨ ਨੂੰ ਗੋਲੀ ਲੱਗ ਗਈ ਸੀ ਤੇ ਸ਼ੰਭੂ ਤੇ ਖਨੌਰੀ ਦੇ ਵਿੱਚ ਹਰਿਆਣਾ ਪੁਲਿਸ ਵੱਲੋਂ Punjab ਦੇ ਖੇਤਰ ਦੇ ਵਿੱਚ ਦਾਖਲ ਹੋ ਕੇ ਕਿਸਾਨਾਂ ਨਾਲ ਕੁੱਟਮਾਰ ਵੀ ਕੀਤੀ ਗਈ, ਟਰੈਕਟਰ ਵੀ ਤੋੜੇ ਗਏ ਅਤੇ ਅਪੀਲ ਹੁਣ ਮਾਨ ਸਰਕਾਰ ਨੂੰ ਕੀਤੀ ਜਾ ਰਹੀ ਹੈ ਕਿ ਇਸ ਮਸਲੇ ਤੇ ਕੋਈ ਐਕਸ਼ਨ ਲਿਆ ਜਾਏ। ਦਿੱਲੀ ਕੂਚ ਤਹਿਤ ਸ਼ੰਭੂ ਤੇ ਖਨੌਰੀ ਵਿੱਚ ਕਿਸਾਨ ਧਰਨਿਆਂ ਦੀ ਅਗਵਾਈ ਕਰ ਰਹੇ ਨੇ Sarwan singh pander ਤੇ ਜਗਜੀਤ ਸਿੰਘ ਡੱਲੇਵਾਲ। ਇਸ ਦੇ ਇਲਾਵਾ ਸੁਰਜੀਤ ਸਿੰਘ ਫੂਲ ਵੀ ਉਹਨਾਂ ਦੇ ਨਾਲ ਸ਼ਾਮਿਲ ਨੇ। ਇਸੇ ਲਈ ਉਹਨਾਂ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਘਰਾਂ, ਦੁਕਾਨਾਂ ਤੇ ਆਪਣੇ ਵਾਹਨਾਂ ਤੇ ਕਾਲੇ ਝੰਡੇ ਲਾਏ ਜਾਣ ਤਾਂ ਜੋ ਹਰਿਆਣਾ ਪੁਲਿਸ ਦੀ ਇਸ ਕਾਰਵਾਈ ਦਾ ਵਿਰੋਧ ਹੋ ਸਕੇ। 21 ਫਰਵਰੀ ਦਾ ਜਿਹੜਾ ਦਿਨ ਹੈ ਉਹ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਨਾਲ ਲਿਖਿਆ ਜਾਏ, ਅਜਿਹੀ ਉਹ ਮੰਗ ਕਰ ਰਹੇ ਨੇ, ਕਿਉਂਕਿ ਖਨੌਰੀ ਅਤੇ Shambhu border ਤੋਂ ਕਿਸਾਨਾਂ ਨੇ ਕੂਚ ਕਰਨਾ ਸੀ ਦਿੱਲੀ ਵੱਲ। ਕਿਸਾਨ ਲੀਡਰ ਕਹਿ ਰਹੇ ਸਨ ਕਿ ਉਹ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨਗੇ, ਪਰ ਉਧਰ ਸੁਰੱਖਿਆ ਬਲਾਂ ਦਾ ਇਲਜ਼ਾਮ ਹੈ ਕਿ ਕਿਉਂਕਿ ਪ੍ਰਦਰਸ਼ਨਕਾਰੀ ਹਿੰਸਕ ਹੋ ਰਹੇ ਸਨ, ਇਸੇ ਲਈ ਕਾਰਵਾਈ ਕਰਨੀ ਪਈ। ਪਰ ਹੁਣ ਜੋ ਤਸਵੀਰਾਂ ਸਾਹਮਣੇ ਪੇਸ਼ ਕਰ ਰਹੇ ਨੇ ਕਿਸਾਨ ਲੀਡਰ, ਉਹ ਸਵਾਲ ਖੜੇ ਕਰਦੀਆਂ ਨੇ, ਕਿਉਂਕਿ ਬੁਰੀ ਤਰ੍ਹਾਂ ਨਾਲ ਕੁੱਟੇ ਹੋਏ ਨੌਜਵਾਨਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇੱਕ ਨੌਜਵਾਨ ਦੀ ਤਸਵੀਰ ਆਈ ਹੈ, ਰੋਹਤਕ ਪੀਜੀਆਈ ਦੇ ਵਿੱਚ ਉਹ ਦਾਖਲ ਹੈ, ਉਸ ਦੀ ਲੱਤ ਭੰਨੀ ਹੋਈ ਹੈ। ਇਲਜ਼ਾਮ ਲੱਗ ਰਹੇ ਨੇ ਕਿ ਸੁਰੱਖਿਆ ਬਲਾਂ ਨੇ ਉਸ ਦਾ ਇਹ ਹਸ਼ਰ ਕੀਤਾ ਹੈ।